ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਨਾਲ। ਸੋ ਸਿੱਖਿਆ ਵਿਭਾਗ ਵੱਲੋਂ ਕੱਲ੍ਹ ਇੱਕ ਜਿਹੜਾ ਨਵਾਂ ਪੱਤਰ ਜਾਰੀ ਹੋਇਆ, ਸੋ ਉਸ ਦੇ ਸੰਬੰਧ ਵਿੱਚ ਹਾਜ਼ਰ ਹੋਏ ਹਾਂ। ਕੀ ਇਹ ਸਾਰੀ ਜਾਣਕਾਰੀ ਤੁਹਾਨੂੰ ਸਾਂਝੀ ਕਰਦੇ ਹਾਂ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਪਿਛਲੇ ਸਮੇਂ ਦੇ ਵਿੱਚ ਇੱਕ ਭਰਤੀ ਆਈ ਸੀ ਦੋਸਤੋ, ਅੱਠ ਸੌ ਨੜਿਨਵੇਂ ਮਾਸਟਰ ਕੇਡਰ ਇੰਗਲਿਸ਼ ਮਾਸਟਰ ਦੀ। ਸੋ ਉਸੇ ਸੰਬੰਧ ਵਿੱਚ ਅੱਜ ਇੱਕ ਹੋਰ ਨਵੀਂ ਅਪਡੇਟ ਦੇਖਣ ਨੂੰ ਮਿਲੀ ਹੈ। ਸੋ ਕੀ ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਸਿੱਖਿਆ ਵਿਭਾਗ ਵੱਲੋਂ ਅੱਠ ਸੌ ਨੜਿਨਵੇਂ ਅੰਗਰੇਜ਼ੀ ਮਾਸਟਰ ਜਿਹੜੇ ਹੈਗੇ ਸੀ, ਉਹ ਬਾਰਡਰ ਏਰੀਆ ਦੀ ਭਰਤੀ ਆਈ ਸੀ। ਸੋ ਜਿਨ੍ਹਾਂ ਨੂੰ ਛੇ ਚਾਰ ਇੱਕੀ ਨੂੰ ਇਸ਼ਤਿਹਾਰ ਦਿੱਤਾ ਗਿਆ, ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਜੁਆਇਨ ਵੀ ਕਰਾਇਆ ਗਿਆ। ਮੀਨੂ ਪੰਜਾਬ ਪੰਜਾਬ ਅਤੇ ਹੋਰ ਕਿਸੇ ਸਿਵਲ ਰਿਟ ਪਟੀਸ਼ਨ, ਉਸ ਤੋਂ ਬਾਅਦ ਜਿਹੜੇ ਕੀਤੇ ਸਿਕੰਦਰ ਸਿੰਘ ਅਤੇ ਹੋਰ ਬਨਾਮ ਪੰਜਾਬ ਸਰਕਾਰ ਨਾਲ ਕੇਸ ਅਟੈਚ ਕੀਤਾ ਗਿਆ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਜਿਹੜਾ ਕੋਰਟ ਵੱਲੋਂ ਜਿਹੜਾ ਹੈਗਾ ਸੀ ਅੱਠ ਸੌ ਨੜਿਨਵੇਂ ਅੰਗਰੇਜ਼ੀ ਮਾਸਟਰ ਕਾਡਰ ਬਾਰਡਰ ਏਰੀਆ ਦੀ ਜਿਹੜੀ ਭਰਤੀ ਹੋਈ, ਸਿਲੈਕਸ਼ਨ ਸੂਚੀ ਰੀਕਾਸਟ ਕੀਤੀ ਗਈ ਸੀ। ਸੋ ਜਿਸ ਤਰ੍ਹਾਂ ਸੈਂਤੀ ਜ਼ੀਰੋ ਚਾਰ ਅਤੇ ਛਿਆਹਠ ਪੈਂਤੀ ਦੇ ਲਿਸਟਾਂ ਰੀਕਾਸਟ ਹੋਈਆਂ, ਉਸ ਤੋਂ ਬਾਅਦ ਅੱਠ ਸੌ ਜਿਹੜੇ ਨੜਿਨਵੇਂ ਇੰਗਲਿਸ਼ ਮਾਸਟਰ ਸੀ, ਉਹਨਾਂ ਦੀਆਂ ਵੀ ਜਿਹੜੀਆਂ ਲਿਸਟਾਂ ਉਹ ਰੀਕਾਸਟ ਹੋਈਆਂ। ਸੋ ਰੀਕਾਸਟ ਕੀਤੀ ਗਈ ਸਿਲੈਕਸ਼ਨ ਸੂਚੀ ਅੰਗਰੇਜ਼ੀ ਵਿਸ਼ੇ ਦੇ ਯੋਗ ਪਾਏ ਗਏ ਉਮੀਦਵਾਰ ਜੋ ਕਿ ਪੁਰਾਣੀ ਸਿਲੈਕਸ਼ਨ ਸੂਚੀ ਅਨੁਸਾਰ ਜੁਆਇਨ ਹਨ ਅਤੇ ਉਹ ਰੀਕਾਸਟ ਲਿਸਟਾਂ ਵੀ ਜਦੋਂ ਰਿਵਾਈਜ਼ ਕੀਤੀਆਂ ਗਈਆਂ ਤਾਂ ਉਹਨਾਂ ਦੇ ਵਿੱਚ ਵੀ ਯੋਗ ਪਾਏ ਗਏ। ਸੋ ਉਹਨਾਂ ਨੂੰ ਛੱਡ ਕੇ ਜਿਹੜੇ ਨਵੇਂ ਅਧਿਆਪਕ ਸ਼ਾਮਿਲ ਹੋਏ ਆ ਉਸ ਦੇ ਵਿੱਚ, ਠੀਕ ਹੈ ਜੀ। ਸੋ ਜਿਹੜੇ ਅੱਠ ਸੌ ਨੜਿਨਵੇਂ ਅਧਿਆਪਕਾਂ ਨੂੰ ਜੁਆਇਨ ਕਰਾਇਆ ਗਿਆ ਸੀ, ਉਹਨਾਂ ਵਿੱਚੋਂ ਰੀਕਾਸਟ ਲਿਸਟਾਂ ਹੋਈਆਂ। ਸੋ ਉਸ ਤੋਂ ਬਾਅਦ ਰੀਕਾਸਟਾਂ ਦੇ ਵਿੱਚ ਵੀ ਉਹ ਜਿਹੜੇ ਅਧਿਆਪਕ ਪਹਿਲਾਂ ਵੀ ਜੁਆਇਨ ਨੇ ਅਤੇ ਰੀਕਾਸਟਾਂ ਦੇ ਵਿੱਚ ਵੀ ਜੁਆਇਨ ਨੇ, ਫਿਲਹਾਲ ਉਹਨਾਂ ਨੂੰ ਛੱਡ ਕੇ ਜਿਹੜੇ ਨਵੇਂ ਯੋਗ ਉਮੀਦਵਾਰ ਉਹਦੇ 'ਚ ਪਾਏ ਗਏ, ਨਵੇਂ ਭਰਤੀ ਹੋਏ ਆ, ਸੋ ਉਹਨਾਂ ਨੂੰ ਕੀ ਹੈ ਦੋਸਤੋ, ਜੁਆਇਨਿੰਗ ਲੈਟਰ ਦਿੱਤੇ ਜਾਣੇ ਆ। ਸੋ ਉਹਨਾਂ ਨੂੰ ਜੁਆਇਨਿੰਗ ਲੈਟਰ ਕਦੋਂ ਮਿਲਣੇ ਜੀ? ਚੌਵੀ ਛੇ ਦੋ ਹਜ਼ਾਰ ਪੱਚੀ ਨੂੰ ਬਾਰਾਂ ਵਜੇ ਨਿਯੁਕਤੀ ਪੱਤਰ ਦੇਣ ਲਈ ਚੌਥੀ ਮੰਜ਼ਿਲ 'ਤੇ ਜਿਹੜਾ ਉਹ ਬੁਲਾਇਆ ਗਿਆ। ਸੋ ਚੌਵੀ ਤਰੀਕ ਦੋਸਤੋ ਉਹਨਾਂ ਨੂੰ ਦਿੱਤੀ ਗਈ ਹੈ, ਚੌਵੀ ਤਰੀਕ ਨੂੰ ਉਹ ਆਪਣੇ ਜਿਹੜੇ ਨਿਯੁਕਤੀ ਪੱਤਰ ਪ੍ਰਾਪਤ ਕਰ ਸਕਦੇ ਆ। ਸੋ ਮਿਤੀ ਚੌਵੀ ਛੇ ਨੂੰ ਦੁਪਹਿਰ ਬਾਰਾਂ ਵਜੇ ਤੱਕ ਨਿਯੁਕਤੀ ਪੱਤਰ ਪ੍ਰਾਪਤ ਨਾ ਕਰਨ ਦੀ ਸੂਰਤ ਵਿੱਚ ਉਮੀਦਵਾਰ ਦਾ ਨਿਯੁਕਤੀ ਪੱਤਰ ਜਿਹੜਾ ਹੈਗਾ, ਨਿਯੁਕਤੀ ਕਲੇਮ ਰੱਦ ਕਰ ਦਿੱਤਾ ਜਾਊਗਾ। ਰੀਕਾਸਟ ਸਿਲੈਕਸ਼ਨ ਸੂਚੀ ਅਨੁਸਾਰ ਚੁਣੇ ਗਏ ਉਮੀਦਵਾਰ ਹੇਠ ਲਿਖੇ ਅਨੁਸਾਰ ਦਸਤਾਵੇਜ਼ ਨਾਲ ਲੈ ਕੇ ਹਾਜ਼ਰ ਹੋਣਾ ਯਕੀਨੀ ਬਣਾਉਣ। ਅਪਲਾਈ ਕਰਨ ਦਾ ਸਬੂਤ, ਇੱਕ ਪਾਸਪੋਰਟ ਸਾਈਜ਼ ਫੋਟੋ, ਪਹਿਚਾਣ ਸਬੂਤ, ਆਧਾਰ ਕਾਰਡ, ਵੋਟਰ ਕਾਰਡ, ਸਵੈ ਘੋਸ਼ਣਾ ਨਾਲ ਨੱਥੀ। ਕਿਉਂਕਿ ਦੋਸਤੋ ਸਵੈ ਘੋਸ਼ਣਾ ਕਿਹੜੀ ਆ, ਉਹ ਤੁਹਾਨੂੰ ਨਾਲ ਆਪਾਂ ਦਿਖਾ ਦਿੰਦੇ ਹਾਂ। ਵਿਭਾਗ ਨੇ ਖੁਦ ਜਿਹੜੀ ਉਹ ਸਵੈ ਘੋਸ਼ਣਾ ਤੁਹਾਡੇ ਨਾਲ ਸਾਂਝੀ ਕੀਤੀ ਹੈ। ਦੇਖੋ, ਇਸ ਤਰ੍ਹਾਂ ਦੀ ਜਿਹੜੀ ਸਵੈ ਘੋਸ਼ਣਾ ਦਿੱਤੀ ਹੈ। ਉਸ ਤੋਂ ਬਾਅਦ ਇੱਕ ਹੋਰ ਪੇਜ ਹੈ ਜਿਹਦੇ ਵਿੱਚ ਕੈਟਾਗਰੀ ਵਾਈਜ਼ ਜਾਂ ਕਹਿ ਦਈਏ ਵੀ ਦੋਸਤੋ ਉਹਨਾਂ ਅਧਿਆਪਕਾਂ ਦੇ ਨਾਮ ਦਿੱਤੇ ਆ ਜਿਹੜੇ ਸਿਲੈਕਸ਼ਨ ਸੂਚੀ ਦੇ ਵਿੱਚ ਆਏ ਹੈ। ਸੋ ਭਾਵ ਤਕਰੀਬਨ ਬੱਤੀ ਕੈਂਡੀਡੇਟਸ ਨੇ ਜਿਨ੍ਹਾਂ ਨੂੰ ਚੌਵੀ ਤਰੀਕ ਨੂੰ ਨਵੇਂ ਨਿਯੁਕਤੀ ਪੱਤਰ ਪ੍ਰਾਪਤ ਹੋਣੇ ਆ। ਸੋ ਕਿਰਪਾ ਕਰਕੇ ਇਸ ਨੂੰ ਵੀਡੀਓ ਨੂੰ ਉਹਨਾਂ ਭੈਣ ਭਰਾਵਾਂ ਨਾਲ ਜ਼ਰੂਰ ਸਾਂਝਾ ਕਰਿਓ ਜਿਹੜੇ ਅੱਠ ਸੌ ਨੜਿਨਵੇਂ ਕੈਟਾਗਰੀ ਦੇ ਵਿੱਚ ਆਉਂਦੇ ਆ। ਸੋ ਹਰ ਦਿਨ ਕੁਝ ਨਾ ਕੁਝ ਨਵਾਂ ਸਿੱਖਣ ਦੇ, ਜਾਣਨ ਲਈ ਜੁੜੇ ਰਹੋ ਸਾਡੇ ਨਾਲ, ਕਿਉਂਕਿ ਕੁਝ ਨਾ ਕੁਝ ਨਵਾਂ ਤੁਹਾਡੇ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।